ਮੈਂ ਦਰਗਾਹ ਬੱਬੇ ਨੌ ਗਜਾ ਪੀਰ ਬਹਾਦਰਗੜ੍ਹ ਤੇ ਸਾਡੇ ਉਰੇ ਰਾਤ ਪੌਣੇ ਤਿੰਨ ਕੁ ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ। ਸਾਡੀ ਪਹਿਲਾਂ ਵੀ ਤਿੰਨ ਚਾਰ ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪੱਟ ਕੇ ਵੀ ਲੈ ਗਏ ਆ ਜੀ। ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਥੋੜ੍ਹਾ ਕੀਤਾ ਜਾਵੇ, ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਉਂਦੇ ਤੇ ਜੀ। ਹੁਣ ਸਾਡੇ ਦੇਖੋ ਜੀ ਸਾਰੇ ਹੀ ਚੋਰੀ ਕਈ ਵਾਰੀ ਹੋਈ ਹੈ।
ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ, ਪਤਾ ਲੱਗਾ?
ਇੱਕ ਬੰਦਾ ਤਾ ਜੀ, ਇੱਕ ਵੜਿਆ ਜੀ ਅੰਦਰ, ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇ ਨਹੀਂ ਲਾਏ ਹੋਏ ਤੇ ਜੀ, ਹੁਣ ਇੱਕ ਕੈਮਰਾ ਲਾਇਆ ਜੀ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤੇ ਮੰਗ ਕੀ ਜੀ ਹੈ, ਬਸ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉਹ 'ਤੇ ਜੋ ਬਣਦੀ ਹੈ ਕੀਤੀ ਜਾਵੇ ਜੀ।
ਪਹਿਲਾਂ ਵੀ ਕਿੰਨੀਆਂ ਚੋਰੀਆਂ ਹੋਈਆਂ?
ਚੋਰੀ ਚਾਰ ਇਹ ਪੰਜਵੀਂ ਵਾਰ ਹੈ ਜੀ। ਬੰਦਾ ਇੱਧਰੋਂ ਹੀ ਆਇਆ ਜੀ, ਉਰੇ ਅੰਦਰੋਂ ਵੜਿਆ ਜੀ, ਸੱਬਲ ਜੀ ਕਿ ਲਈ ਹੋਈ ਤੇ ਉਹਨੇ ਐਡੀ ਕੁ ਸੱਬਲ ਪਾਈ ਹੈ ਜੀ, ਉਹ ਜਿੰਦਾ ਲੋਕ ਤੋੜਤਾ ਜੀ ਗੱਲੇ ਦਾ, ਉਹਦੇ ਵਿੱਚ ਜੋ ਵੀ ਇੱਕ ਸਾਲ ਦੇ ਤੇ ਔਰ ਜੋ ਵੀ ਸੇਵਾ ਸੀ ਉਹ ਲੈ ਕੇ ਗਏ।
ਬਾਬਾ ਜੀ
ਮੈਂ ਦਰਗਾਹ ਬੱਬੇ ਨੌ ਗਜਾ ਪੀਰ ਬਹਾਦਰਗੜ੍ਹ ਤੇ ਸਾਡੇ ਉਰੇ ਰਾਤ ਪੌਣੇ ਤਿੰਨ ਕੁ ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ। ਸਾਡੀ ਪਹਿਲਾਂ ਵੀ ਤਿੰਨ ਚਾਰ ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪੱਟ ਕੇ ਵੀ ਲੈ ਗਏ ਆ ਜੀ। ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਥੋੜ੍ਹਾ ਕੀਤਾ ਜਾਵੇ, ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਉਂਦੇ ਤੇ ਜੀ। ਹੁਣ ਸਾਡੇ ਦੇਖੋ ਜੀ ਸਾਰੇ ਹੀ ਚੋਰੀ ਕਈ ਵਾਰੀ ਹੋਈ ਹੈ।
ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ, ਪਤਾ ਲੱਗਾ?
ਇੱਕ ਬੰਦਾ ਤਾ ਜੀ, ਇੱਕ ਵੜਿਆ ਜੀ ਅੰਦਰ, ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇ ਨਹੀਂ ਲਾਏ ਹੋਏ ਤੇ ਜੀ, ਹੁਣ ਇੱਕ ਕੈਮਰਾ ਲਾਇਆ ਜੀ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤੇ ਮੰਗ ਕੀ ਜੀ ਹੈ, ਬਸ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉਹ 'ਤੇ ਜੋ ਬਣਦੀ ਹੈ ਕੀਤੀ ਜਾਵੇ ਜੀ।
ਪਹਿਲਾਂ ਵੀ ਕਿੰਨੀਆਂ ਚੋਰੀਆਂ ਹੋਈਆਂ?
ਚੋਰੀ ਚਾਰ ਇਹ ਪੰਜਵੀਂ ਵਾਰ ਹੈ ਜੀ। ਬੰਦਾ ਇੱਧਰੋਂ ਹੀ ਆਇਆ ਜੀ, ਉਰੇ ਅੰਦਰੋਂ ਵੜਿਆ ਜੀ, ਸੱਬਲ ਜੀ ਕਿ ਲਈ ਹੋਈ ਤੇ ਉਹਨੇ ਐਡੀ ਕੁ ਸੱਬਲ ਪਾਈ ਹੈ ਜੀ, ਉਹ ਜਿੰਦਾ ਲੋਕ ਤੋੜਤਾ ਜੀ ਗੱਲੇ ਦਾ, ਉਹਦੇ ਵਿੱਚ ਜੋ ਵੀ ਇੱਕ ਸਾਲ ਦੇ ਤੇ ਔਰ ਜੋ ਵੀ ਸੇਵਾ ਸੀ ਉਹ ਲੈ ਕੇ ਗਏ।
ਬਾਬਾ ਜੀ
ਮੈਂ ਦਰਗਾਹ ਬੱਬੇ ਨੌ ਗਜਾ ਪੀਰ ਬਹਾਦਰਗੜ੍ਹ ਤੇ ਸਾਡੇ ਉਰੇ ਰਾਤ ਪੌਣੇ ਤਿੰਨ ਕੁ ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ। ਸਾਡੀ ਪਹਿਲਾਂ ਵੀ ਤਿੰਨ ਚਾਰ ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪੱਟ ਕੇ ਵੀ ਲੈ ਗਏ ਆ ਜੀ। ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਥੋੜ੍ਹਾ ਕੀਤਾ ਜਾਵੇ, ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਉਂਦੇ ਤੇ ਜੀ। ਹੁਣ ਸਾਡੇ ਦੇਖੋ ਜੀ ਸਾਰੇ ਹੀ ਚੋਰੀ ਕਈ ਵਾਰੀ ਹੋਈ ਹੈ।
ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ, ਪਤਾ ਲੱਗਾ?
ਇੱਕ ਬੰਦਾ ਤਾ ਜੀ, ਇੱਕ ਵੜਿਆ ਜੀ ਅੰਦਰ, ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇ ਨਹੀਂ ਲਾਏ ਹੋਏ ਤੇ ਜੀ, ਹੁਣ ਇੱਕ ਕੈਮਰਾ ਲਾਇਆ ਜੀ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤੇ ਮੰਗ ਕੀ ਜੀ ਹੈ, ਬਸ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉਹ 'ਤੇ ਜੋ ਬਣਦੀ ਹੈ ਕੀਤੀ ਜਾਵੇ ਜੀ।
ਪਹਿਲਾਂ ਵੀ ਕਿੰਨੀਆਂ ਚੋਰੀਆਂ ਹੋਈਆਂ?
ਚੋਰੀ ਚਾਰ ਇਹ ਪੰਜਵੀਂ ਵਾਰ ਹੈ ਜੀ।
ਬੰਦਾ ਇੱਧਰੋਂ ਹੀ ਆਇਆ ਜੀ, ਉਰੇ ਅੰਦਰੋਂ ਵੜਿਆ ਜੀ, ਸੱਬਲ ਜੀ ਕਿ ਲਈ ਹੋਈ ਤੇ ਉਹਨੇ ਐਡੀ ਕੁ ਸੱਬਲ ਪਾਈ ਹੈ ਜੀ, ਉਹ ਜਿੰਦਾ ਲੋਕ ਤੋੜਤਾ ਜੀ ਗੱਲੇ ਦਾ, ਉਹਦੇ ਵਿੱਚ ਜੋ ਵੀ ਇੱਕ ਸਾਲ ਦੇ ਤੇ ਔਰ ਜੋ ਵੀ ਸੇਵਾ ਸੀ ਉਹ ਲੈ ਕੇ ਗਏ।
ਬਾਬਾ ਜੀ।